ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਆ ਇੱਕ ਨਵੇਂ ਵੀਡੀਓ ਦੇ ਨਾਲ ਤੇ ਨਵੇਂ ਟਰੈਕਟਰਾਂ ਦੇ ਨਾਲ। ਸੋਨਾਲੀਕਾ ਸੱਠ D I H D M model ਦੇ ਵਿੱਚ ਸਿਕੰਦਰ ਟਰੈਕਟਰ ਹੈ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ ਜੀ। ਮੇਨ ਗੱਲ ਕਿ ਟਰੈਕਟਰ ਪੰਜਾਬ ਨੰਬਰ ਆ, ਪਾਵਰ ਸਟੇਅਰਨ ਆ ਤੇ ਪੱਕੇ ਟਾਇਰਾਂ ਵਿੱਚ ਟਰੈਕਟਰ ਆ। ਪੈਂਹਠ ਪੈਸੇ ਟਰੈਕਟਰ ਦੇ ਟਾਇਰ ਆ ਜੀ, ਡਬਲ ਕਲੱਚ ਆ, ਥ੍ਰੀ ਸਪੀਡ ਦੇ ਨਾਲ ਆ, A B C ਵਾਲੇ ਗੇਅਰਾਂ ਗੇਅਰਾਂ ਨਾਲ ਆ ਤੇ ਕਰਾਰੋ ਗੇਅਰ ਤੇ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ ਜੀ। ਮੇਨ ਗੱਲ ਕਿ ਟਰੈਕਟਰ ਪੂਰਾ ਟੌਪ ਮਾਡਲ ਆ ਤੇ ਨਵੀਂ ਲੁੱਕ ਵਿੱਚ ਟਰੈਕਟਰ ਤੇ ਬਿਲਕੁਲ ਸਾਫ਼ ਕੰਡੀਸ਼ਨ ਵਿੱਚ ਟਰੈਕਟਰ ਪਿਆ। ਟਰੈਕਟਰ ਤੇ ਪੈਪ ਵਾਲੀ ਛਤਰੀ ਲੱਗੀ ਹੋਈ ਹੈ ਤੇ ਹੈਵੀ ਬੰਪਰ ਦੇ ਨਾਲ ਸੱਠ ਹਾਰਸ ਪਾਵਰ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਬਾਈ ਉਹਨਾਂ ਦੀ ਡਿਮਾਂਡ ਪੰਜ ਲੱਖ ਤੇ ਸੱਠ ਹਜ਼ਾਰ ਆ, ਬਾਕੀ ਮੌਕੇ ਤੇ ਮਾਣ ਤਾਣ। ਸਕਰੀਨ ਤੇ ਬਾਈ ਹੁਣਾਂ ਦਾ ਨੰਬਰ ਆ ਪਚਾਨਵੇਂ ਤਿੰਨ ਸੌ ਅੱਠ ਚਾਰ ਹਜ਼ਾਰ ਛੇ, ਨੜਿਨਵੇਂ ਅੱਠ ਚੁਰਾਸੀ ਅਠਾਰਾਂ ਅੱਠ ਸੌ ਨੌਂ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਨੰਬਰ ਤੋਂ ਲੈ ਸਕਦੇ। ਧੰਨਵਾਦ।